ਇਹ ਕਾਹਦੀ ਦੁਕਾਨ ਇਹਨਾਂ ਦੀ? ਰੁਪੇਸ਼,
ਸਰ, ਟੀ ਸ਼ਰਟਾਂ ਬਣਾਉਣ ਦੀ ਸਰ।
ਆਓ ਸਰ, ਨਾਲ ਉਧਰਲੇ ਪਾਸੇ ਉਧਰ ਇੱਕ ਯੂਨੀਫਾਰਮ ਇੱਧਰ ਆਓ, ਇੱਕ ਇੱਧਰ ਆਓ ਜੀ। ਵਾਹ, ਓਕੇ।
ਖੜ੍ਹ ਜਾ ਯਾਰ।
ਨਹੀਂ, ਉਧਰ ਲਿਆ ਨਹੀਂ, ਤੁਹਾਡੇ ਨਹੀਂ ਆਇਆ।
ਸਰ ਇੱਕ
ਜਿਹੜਾ ਰਾਤ ਨੂੰ ਸਰ ਮਰਡਰ ਹੋਇਆ ਸਰ, ਕੀ ਮਾਮਲਾ, ਕਿੰਨੇ ਜਿਹੜੇ ਦੋਸ਼ੀ ਪਕੜ ਲਏ ਜੀ?
ਰਾਤੀ ਇੱਕ ਜੀ ਬੜੀ ਅਨਫੋਰਚੂਨੇਟ ਵਾਰਦਾਤ ਹੋਈ ਹੈ ਜੀ ਇੱਥੇ।
ਜੀ।
ਰਾਤ ਇੱਕ ਜਿਹੜਾ ਤੇਈ ਚੌਵੀ ਦੀ ਰਾਤ ਜਿਹੜੀ ਆਪਣੀ ਰਾਤ ਜਿਹੜੀ ਆਹ ਰਾਤ ਚੱਲ ਰਹੀ ਹੈ, ਦਿਨ ਚੱਲ ਰਿਹਾ ਜਿਹੜਾ, ਤੇ ਵੀ ਇਹਦੇ ਇੱਕ ਵਜੇ ਕਰੀਬ ਇੱਕ ਕਮਲਜੀਤ ਨਾਂ ਦਾ ਮੁੰਡਾ ਆ, ਇਹ ਆਪਣੇ ਤਿੰਨ ਯਾਰਾਂ ਦੋਸਤਾਂ ਦੇ ਨਾਲ ਇੱਥੇ ਕੌਰ ਦੇ ਵਿੱਚ ਲੋਕਲ ਬੱਸ ਅੱਡੇ ਜਿਹੜਾ ਆਪਣਾ ਉੱਥੇ ਠੇਕੇ ਦੇ ਲਾਗੇ ਆਏ ਸੀ, ਬੀਅਰ ਬੂਰ ਪੀਣ ਆਏ ਸੀਗੇ ਜੀ। ਉੱਥੇ ਇਹਨਾਂ ਦੇ ਜਾਣਕਾਰ ਜਿਹੜੀ ਦੂਜੀ ਪਾਰਟੀ ਹੈਗੀ ਆ, ਉਹ ਉੱਥੇ ਖੜ੍ਹੇ ਸੀ ਅਤੇ ਇਹਨਾਂ ਦਾ ਇੱਕ ਬੀਅਰ ਲੈਣ ਪਿੱਛੇ ਆਪਸ ਵਿੱਚ ਤੂੰ ਤੂੰ ਮੈਂ ਮੈਂ ਹੋ ਗਈ।
ਹੂੰ।
ਉਹ ਤੂੰ ਤੂੰ ਮੈਂ ਮੈਂ ਇਸ ਗੱਲ ਤੋਂ ਵੱਧ ਗਈ ਕਿ ਇਹ ਮਤਲਬ ਜਿਹੜੇ ਦੂਸਰੇ ਪਾਸੇ ਨੇ ਹੈਪੀ, ਸ਼ਿਵਾ, ਅੰਕਿਤ, ਸੁਨੀਲ ਅਤੇ ਇੱਕ ਹੈਗਾ ਲੜਕਾ ਹੋਰ ਸੰਦੀਪ, ਇਹ ਵੀ ਉੱਥੇ ਕਾਰ 'ਚ ਬੈਠੇ ਸੀਗੇ। ਅਤੇ ਇਹਨਾਂ ਜਦੋਂ ਤੂੰ ਤੂੰ ਮੈਂ ਮੈਂ ਹੋਈ ਆ ਅਤੇ ਇਹ ਤੂੰ ਤੂੰ ਮੈਂ ਮੈਂ ਇਸ ਹੱਦ ਤੱਕ ਵੱਧ ਗਈ ਕਿ ਹਾਂ ਵੀ ਇਹ ਲੜਾਈ ਝਗੜੇ ਵਿੱਚ
ਨਾ ਹੀ ਉਹ ਰਹਿਣ
ਜੀ।
ਤਬਦੀਲ ਹੋ ਗਈ।
ਰਹਿਣ ਦਿਓ,
ਸਰ,
ਅਤੇ ਜਿਹੜੇ
ਰਹਿਣ ਦਿਓ, ਨਾ ਹੀ ਉਹ
ਕਾਰਨ ਕਾਰਨ ਪਤਾ ਲੱਗਿਆ ਲੜਾਈ ਦਾ ਕੀ ਕਾਰਨ ਸੀ?
ਰਹਿਣ ਦਿਓ ਨਾ ਉਹ।
ਕਾਰਨ ਦੇਖੋ ਛੋਟਾ ਜਿਹਾ ਤੁਹਾਨੂੰ ਮੈਂ ਦੱਸ ਕੇ ਹਟਿਆ, ਕਾਰਨ ਇੱਕ ਬੀਅਰ ਦੀ ਖਰੀਦ ਪਿੱਛੇ ਗੱਲ ਹੋਈ ਹੈ ਜੀ।
ਜੀ।
ਇਹ ਆਪਸ ਇੱਕ ਦੂਜੇ ਨੂੰ ਪਹਿਲਾਂ ਜਾਣਦੇ ਵੀ ਨੇ ਅਤੇ ਜੋ ਗੱਲ ਸਾਹਮਣੇ ਆਈ ਹੈ ਕਿ ਹਾਂ ਵੀ ਜਿਹੜਾ ਕੰਮ ਮਰਨ ਵਾਲਾ ਵਿਅਕਤੀ ਹੈ ਕਮਲਜੀਤ, ਇਹ ਇਹਦੀ ਉੱਨੀ ਸਾਲ ਉਮਰ ਹੈ ਅਤੇ ਇਹਨੇ ਇੱਕ ਹੈਪੀ ਹੈਪੀ ਨਾਂ ਦੇ ਮੁੰਡੇ ਨੂੰ ਬੀਅਰ ਵਾਸਤੇ ਕਿਹਾ ਸੀਗਾ ਕਿ ਬੀਅਰ ਮੈਨੂੰ ਪਿਆ, ਅਤੇ ਉਹ ਬੀਅਰ ਪਿਆਉਣ ਪਹਿਲਾਂ ਉਹਨੇ ਹਾਂ ਕਰਤੀ, ਮੁੜ ਕੇ ਨਾ ਕਰਤੀ, ਮੁੜ ਕੇ ਇਹ ਜਾ ਕੇ ਕਾਰ 'ਚ ਬਹਿ ਗਿਆ।
ਜੀ। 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 ਹੂੰ।
ਜਿਹੜੇ ਬਾਕੀ ਜਿਹੜੇ ਆਰੋਪੀ ਨੇ ਉਹਨਾਂ ਦੀ ਕਾਰ 'ਚ ਬਹਿ ਗਿਆ, ਸੰਦੀਪ ਦੇ ਸੁਨੀਲ ਉਹਨਾਂ ਦੀ ਕਾਰ 'ਚ ਬਹਿ ਗਿਆ ਜਾ ਕੇ ਉੱਥੇ।
ਹੂੰ।
ਉੱਥੇ ਇਹਨੇ ਕਮਲਜੀਤ ਨੇ ਉਹਨਾਂ ਦੇ ਕੋਲ ਗਿਆ, ਉੱਥੇ ਇਹਨਾਂ ਦੀ ਆਪਸ ਤੂੰ ਤੂੰ ਮੈਂ ਮੈਂ ਹੋਈ ਆ। ਉਹ ਤੂੰ ਤੂੰ ਮੈਂ ਮੈਂ ਫਿਰ ਲੜਾਈ 'ਚ ਤਬਦੀਲ ਹੋ ਗਈ।
ਹੂੰ।
ਲੜਾਈ 'ਚ ਜਦੋਂ ਤਬਦੀਲ ਹੋਈ ਆ ਅਤੇ ਇਹਨਾਂ ਨੇ ਆਪਣੇ ਗੱਡੀ ਦੇ ਵਿੱਚੋਂ ਬੇਸਬਾਲ ਕੱਢ ਕੇ ਅਤੇ ਹੋਰ ਵੀ ਡੰਡੇ ਲਾਠੀਆਂ ਕੱਢ ਕੇ ਇਹਨਾਂ ਨੂੰ ਕੁੱਟਣਾ ਸ਼ੁਰੂ ਕਰਤਾ। ਉਹ ਕੁੱਟਣ ਦੇ ਵਿੱਚ ਜ਼ਖਮੀ ਹੋ ਗਿਆ, ਜ਼ਖਮੀ ਹੋ ਗਿਆ ਅਤੇ ਜਿਹੜੇ ਇਹਦੇ ਨਾਲ ਸੀ ਕਮਲਜੀਤ ਨਾਲ ਇਹਦੇ ਦੋਸਤ ਸੀਗੇ, ਇਹ ਇਹਨੂੰ ਸਿਵਲ ਹਸਪੀਟਲ ਲੈ ਕੇ ਗਏ ਨੇ।
ਜੀ।
ਸਿਵਲ ਹਸਪਤਾਲ ਵਾਲਿਆਂ ਨੇ ਕਿਹਾ ਕਿ ਇਹਨੂੰ ਪ੍ਰਾਈਵੇਟ ਹਸਪੀਟਲ ਲੈ ਜਾਓ।
ਹੂੰ। ਜੀ।
ਜੋ ਪ੍ਰਾਈਵੇਟ ਹਸਪੀਟਲ ਸੀ ਸੀ ਐਮ ਸੀ ਲੈ ਕੇ ਇਹਨਾਂ ਨੇ, ਉੱਥੇ ਹੀ ਵਾਸ ਡਿਕਲੇਅਰਡ ਡੈਡ।
ਤੇ ਸਰ, ਕਿੰਨੇ ਬੰਦੇ ਪਕੜੇ ਜੀ ਹੁਣ?
ਅਸੀਂ ਤਿੰਨ ਜਣੇ ਫੜੇ ਇਹਦੇ ਚੋਂ, ਇੱਕ ਹੈਪੀ, ਇੱਕ ਸ਼ਿਵਾ ਅਤੇ ਅੰਕਿਤ। ਇਹ ਤਿੰਨੇ ਹੀ ਇੱਥੇ ਧੂਰੀ ਲਾਈਨਾਂ ਦੇ ਕੋਲ ਰਹਿਣ ਵਾਲੇ ਨੇ।
ਹੂੰ, ਤੇ ਸਰ ਟੋਟਲ ਕਿੰਨੇ ਨੇ ਸੀਗੇ?
ਟੋਟਲ ਪੰਜ ਜਣੇ ਜੀ।
ਓਕੇ ਜੀ। ਸਰ, ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਕੀਤੀ ਸੀ, ਕੀ ਕਹਿਣਾ ਚਾਹੋਗੇ ਜੀ, ਕਿਹੜਾ ਮਾਮਲਾ ਜਿਹੜਾ ਚੋਰੀ ਵਾਲੇ ਪਕੜੇ ਜੀ?
ਇਹ ਇਹ ਪੱਚੀ ਤਰੀਕ ਦੀ ਗੱਲ ਹੈ ਜੀ। ਇੱਥੇ ਇੱਕ ਮਿਸਟਰ ਰੁਪੇਸ਼ ਆਹੂਜਾ ਨੇ, ਇਹਨਾਂ ਦੀ ਹੌਜ਼ਰੀ ਹੈਗੀ ਹੈ ਅਤੇ ਟੀ ਸ਼ਰਟਾਂ ਬਣਾਉਂਦੇ ਨੇ ਜੀ, ਟੀ ਸ਼ਰਟਾਂ ਬਣਾਉਂਦੇ ਨੇ।
ਚੌੜਾ ਕਰ ਜੀ ਸਰ।
ਅਤੇ ਇਹਨਾਂ ਨੇ ਆਪਣੀ ਦੁਕਾਨ 'ਤੇ ਇੱਕ ਕੈਸ਼ ਪੇਮੈਂਟ ਇਕੱਠੀ ਜਿਹੜੀ ਹੈ ਤਾਂ ਮਾਰਕੀਟ ਜਦੋਂ ਆਪਾਂ ਸਮਾਨ ਵੇ ਡਿਲੀਵਰ ਕਰਦੇ ਹਾਂ ਤਾਂ ਉਹਨਾਂ ਦੀ ਕੈਸ਼ ਪੇਮੈਂਟ ਵਾਸਤੇ ਇੱਕ ਮੁੰਡਾ ਦੀਪ ਕੁਮਾਰ ਨਾਂ ਦਾ ਮੁੰਡਾ ਇਹਨਾਂ ਨੇ ਰੱਖਿਆ ਆਪਣੇ ਕੋਲ, ਉਹ ਜਿਹੜੇ ਕਿ ਪੇ ਪੇਮੈਂਟਾਂ ਇਕੱਠੀਆਂ ਕਰਦਾ।
ਜੀ।
ਅਤੇ ਪੱਚੀ ਤਰੀਕ ਨੂੰ ਇਹਨੇ ਬਣਾ ਕੇ ਇਹਨੇ ਢਾਈ ਲੱਖ ਰੁਪਏ ਦੀ ਪੇਮੈਂਟ ਕਿਸੇ ਤੋਂ ਇਕੱਠੀ ਕੀਤੀ ਸੀਗੀ ਅਤੇ ਉਹਨੂੰ ਇਹ ਐਕਟਿਵਾ 'ਚ ਰੱਖ ਕੇ ਅਤੇ ਇੱਥੇ ਜਦੋਂ ਅਕਾਲ ਮਾਰਕੀਟ ਆਇਆ ਅਤੇ ਇਹਨੇ ਬਾਅਦ 'ਚ ਇੱਥੇ ਆ ਕੇ ਸਾਨੂੰ ਸਟੇਟਮੈਂਟ ਦਿੱਤੀ ਕਿ ਹਾਂ ਵੀ ਮੇਰਾ ਕੋਈ ਸਕੂਟਰ ਐਕਟਿਵਾ ਜਿਹੜੀ ਹੈਗੀ ਆ ਉਹ ਚੋਰੀ ਕਰਕੇ ਲੈ ਗਿਆ ਅਤੇ ਉਹਦੇ ਵਿੱਚ ਹੀ ਢਾਈ ਲੱਖ ਰੁਪਇਆ ਕੈਸ਼ ਸੀਗਾ ਜੀ।
ਜੀ।
ਅਤੇ ਇਹਦੇ ਵਿੱਚ ਫਿਰ ਆਪਾਂ S H O inspector Gagandeep Singh ਨੇ ਜੀ ਜਦੋਂ ਤਫਤੀਸ਼ ਕੀਤੀ ਅਤੇ ਸਾਰੇ ਐਂਗਲਾਂ ਤੋਂ ਕੀਤੀ ਗਈ ਅਤੇ ਇਹਨਾਂ ਦੀ ਬੈਕ ਜੋ ਜਿਹੜੇ ਇਹਨੇ ਸਟੇਟਮੈਂਟ ਦਿੱਤੀ ਸੀ, ਉਹ ਸਟੇਟਮੈਂਟ ਤੋਂ ਬਾਰ-ਬਾਰ ਇਹ ਸੱਜੇ ਖੱਬੇ ਹੋ ਰਹੇ ਸੀ ਤੇ ਇਹਨਾਂ ਨੇ ਫਿਰ ਸਖਤੀ ਨਾਲ ਪੁੱਛਗਿੱਛ ਕੀਤੀ ਤੇ ਇਹ ਗੱਲ ਸਾਹਮਣੇ ਆਈ ਕਿ ਇਹਨੇ ਜਿਹੜਾ ਇਹ ਰੁਪੇਸ਼ ਕੁਮਾਰ, ਉਹਨਾਂ ਦਾ ਜਿਹੜਾ ਨੌਕਰ ਹੈ, ਜਿਹੜਾ ਕਿ ਪੇਮੈਂਟ ਇਕੱਠੀ ਕਰਨ ਵਾਸਤੇ ਰੱਖਿਆ ਆ ਦੀਪਕ ਕੁਮਾਰ, ਇਹਦਾ ਦੋਸਤ ਹੈਗਾ ਇੱਕ ਸਾਹਿਲ। ਇਹਨਾਂ ਨਾਲ ਰਲ ਕੇ ਇਹਨੇ ਗਿਣੀ ਮਿੱਥੀ ਸਲਾਹ ਕਰਕੇ ਇਹ ਜਿਹੜਾ ਐਕਟਿਵਾ ਗਾਇਬ ਕੀਤਾ ਤੇ ਨਾਲ ਢਾਈ ਲੱਖ ਰੁਪਏ ਦੀ ਕੀਮਤ ਜਿਹੜੀ ਪੇਮੈਂਟ ਹੈ ਉਹ ਉਹਨਾਂ ਨੇ ਰੂਪੋਸ਼ ਕਰਤੀ।
ਸਰ, ਕੰਮ ਕੁਮ ਕਰਦਾ ਸੀ ਇੱਥੇ, ਕੀ ਕਰਦਾ ਸੀ?
ਇਹ ਜਿਹਨਾਂ ਤੁਹਾਨੂੰ ਦੱਸ ਕੇ ਹਟਿਆ, ਜਿਹੜਾ ਦੀਪਕ ਹੈ ਇਹਨਾਂ ਦਾ EMPLOYEE ਹੈ ਤੇ ਇਹ ਇਹਨਾਂ ਨੇ ਜਿੱਦਾਂ ਮਾਲ ਡਿਲੀਵਰ ਕਰਦੇ ਆ ਤੇ ਪੇਮੈਂਟ ਇਕੱਠੀ ਕਰਨ ਨੂੰ ਬੰਦਾ ਭੇਜਦਾ, ਬੰਦਾ ਵਿਸ਼ਵਾਸ।
ਹੂੰ ਹੂੰ ਹੂੰ।